ਸਾਖਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਨਗਰ ਬੁੱਟਰਕਲਾ ਦੀ ਸੰਗਤ ਜੋ ਕਿ ਗੁਰੂ ਘਰ ਦੇ ਵਿੱਚ ਅਸੀਂ ਇਸ ਟਾਈਮ ਦੇ ਉੱਤੇ ਖਲੋਤੇ ਆ ਤੁਸੀਂ ਸਾਰੇ ਹੀ ਵਧਾਈ ਦੇ ਪਾਤਰ ਬਹੁਤ ਵੱਡੀ ਖੁਸ਼ਖਬਰੀ ਆਈ ਹੈ ਜੋ ਕਿ ਆਪਾਂ ਆਪਾਂ ਜੇ ਲਿਟਣ ਕਰ ਰਹੇ ਸੀ ਤੇ ਉਧਰ ਖਬਰਾਂ ਆ ਰਹੀਆਂ ਨੇ ਕਿ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਇਹ ਤੁਹਾਡੀ ਬਹੁਤ ਵੱਡੀ ਜਿੱਤ ਹੋਈ ਆ ਸੋਰੀ ਆ ਸਤਿ ਸ੍ਰੀ ਅਕਾਲ ਇਹਦੇ ਸਬੰਧ ਵਿੱਚ ਮੈਂ ਇਹ ਕਹਾਂਗਾ ਕਿ ਦੇਰ ਆਏ درست ਆਏ ਔਰ ਪੰਜਾਬ ਸਰਕਾਰ ਨੇ ਜੋ ਇਹ ਫੈਸਲਾ ਕਿਸਾਨ ਮਾਰੂ ਕੀਤਾ ਸੀ ਤੇ ਬਹੁਤ ਹੀ ਜਿੱਥੇ ਕਿਸਾਨਾਂ ਦੇ ਖਲਾਫ ਸੀ ਉਥੇ ਨਾਲ ਸਾਡੇ ਜਿਹੜੇ ਪਿੰਡਾਂ ਚ ਵੱਸਣ ਵਾਲੇ ਮਜ਼ਦੂਰ ਦੁਕਾਨਦਾਰ ਕਾਰਿਗਰ ਜਿਹੜੇ ਵੀ ਪਿੰਡ ਚ ਵਸਦੇ ਸੀ ਉਹਨਾਂ ਦੇ ਬਾਰੇ ਅਸੀਂ ਬੜਾ ਦੱਸ ਚੁੱਕੇ ਹਾਂ ਕਿ ਮਾਲਕ ਨੂੰ ਤੇ ਕੋਈ ਜ਼ਮੀਨ ਜਿਹੜੀ ਸੀ ਮਿਲ ਜਣੀ ਸੀ ਪਲਾਟ ਵਾਸਤੇ ਤਾਂ ਮਤਲਬ ਕਿ ਉਹਨੂੰ ਆਪਣਾ ਕੋਈ ਵੀ ਕਾਰੋਬਾਰ ਕਰਨ ਵਾਸਤੇ ਕਮਰਸ਼ੀਅਲ ਤੌਰ ਦੇਤੇ ਪਲਾਟ ਮਿਲ ਜਣਾ ਸੀ ਪਰ ਜਿਹੜੇ ਪਿੰਡਾਂ ਦੇ ਮਜ਼ਦੂਰ ਤੇ ਦੁਕਾਨਦਾਰ ਜਾਂ ਕਾਰਿਗਰ ਸਨ ਉਹਨਾਂ ਨੂੰ ਕੋਈ ਮਰਲਾ ਨਹੀਂ ਸੀ ਮਿਲਣਾ ਤੇ ਨਾ ਹੀ ਉਹਨਾਂ ਨੂੰ ਕੋਈ ਮਕਾਨ ਬਣਾਉਣ ਵਾਸਤੇ ਕੋਈ ਉਹਨਾਂ ਦੀ ਸਹਾਇਤਾ ਹੋਣੀ ਸੀ ਜਿਸ ਕਰਕੇ ਅਸੀਂ ਇਹ ਲੜਾਈ ਲੜ ਰਹੇ ਸਾਂ ਤੇ ਇਸੇ ਕਰਕੇ ਹੀ ਜਿਹੜੀ 7 ਤਰੀਕ ਨੂੰ ਲੁਧਿਆਣੇ ਵਿਖੇ ਰੈਲੀ ਹੋਈ ਆ ਲੱਖਾਂ ਦਾ ਇਕੱਠ ਹੋਇਆ ਤੇ ਜਿਹੜੀਆਂ ਤੁਹਾਡੀਆਂ ਰੋਜ਼ ਦੀਆਂ ਰਿਪੋਰਟਾਂ ਜਾ ਰਹੀਆਂ ਨੇ ਪੂਰੇ ਪੰਜਾਬ ਦਾ ਕਿਸਾਨ ਮਜ਼ਦੂਰ ਸਾਰੇ ਉੱਠ ਖਲੋਤੇ ਜਿਸ ਤੋਂ ਸਰਕਾਰ ਨੇ ਮੈਂ ਕਹਾਂ ਧੇਰਾ ਦੁਰਸਤ ਆਏ ਚੰਗੇ ਨੂੰ ਚੰਗਾ ਖਾਣਾ ਪਵੇਗਾ ਕਿ ਉਹਨਾਂ ਨੇ ਇਹ ਜਿਹੜਾ ਹੁਣੇ-ਹੁਣੇ ਮੈਨੂੰ ਖਬਰ ਮਿਲੀ ਆ ਕਿ ਪੰਜਾਬ ਸਰਕਾਰ ਨੇ ਲੈਂਡ ਪੋਲਿੰਗ ਪਾਲਿਸੀ ਜਿਹੜੀ ਆ ਉਹ ਵਾਪਸ ਲੈ ਲਿਆ ਇਹ ਤੁਹਾਡੀ ਇੱਕ ਬਹੁਤ ਵੱਡੀ ਜਿੱਤ ਹੋਈ ਆ ਜੇ ਆਪਾਂ ਇਸੇ ਤਰ੍ਹਾਂ ਅੱਗੇ ਚੱਲਦੇ ਰਹਿ ਤੇ ਬਾਕੀ ਵੀ ਜਿਹੜੇ ਮਸਲੇ ਨੇ ਉਹ ਸਾਡੇ ਹੱਲ ਹੋਣਗੇ ਸੋ ਤੁਹਾਡਾ ਇਸ ਗੁਰੂ ਘਰ ਦੇ ਵਿੱਚ ਅੱਜ ਦੀ ਮੀਟਿੰਗ ਕਰਨ ਤੇ ਜਿੱਥੇ ਇਹ ਖੁਸ਼ਖਬਰੀ ਆਈ ਆ ਉਥੇ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਆਕਾਲ ਪੁਰਖ ਦਾ ਕੋਟਨ ਕੋਟ ਧੰਵਾਦ ਹੈ ਅਤੇ ਆਸ ਕਰਦੇ ਆ ਕਿ ਗੁਰੂ ਮਹਾਰਾਜ ਬਖਸ਼ਿਸ਼ ਕਰੇ ਸਾਨੂੰ ਏਕਤਾ ਇਤفاق ਸਰੀਰਕ ਤੰਦਰੁਸਤੀਆਂ ਬਖਸ਼ੇ ਤਾਂਕਿ ਅਸੀਂ ਜੋ ਵੀ ਸਾਡੇ ਮਸਲੇ ਨੇ ਉਹਨਾਂ ਨੂੰ ਹੱਲ ਕਰਾਉਣ ਵਾਸਤੇ ਅਸੀਂ ਤਗੜੇ ਹੋ ਕੇ ਇੱਕ ਢੁੱਟ ਹੋ ਕੇ ਜੜਾ ਚੱਲੀਏ ਤੇ ਜਿਹੜੀ 16 ਤਰੀਕ ਦੀ ਰੈਲੀ ਆ ਰੈਯੇ ਵਿੱਚ ਉਹ ਹੋਣੀ ਆਣੀ ਆ ਕਿਉਂਕਿ ਉਹ ਸਾਡੀ ਅੱਗੇ 25 ਤਰੀਕ ਦੀ ਜਿਹੜੀ ਰੈਲੀ ਆ 25 ਅਗਸਤ ਨੂੰ ਦਿੱਲੀ ਚ ਜੜੀ ਰੈਲੀ ਆ ਉਹਦੀਆਂ ਵੀ ਉਹ ਤਿਆਰੀਆਂ ਹੋ ਰਹੀਆਂ ਨੇ ਇਹ ਨਾ ਸਮਝਿਓ ਕਿ ਇਹ ਅੱਜ ਜੇ ਫੈਸਲਾ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਪੰਜਾਬ ਸਰਕਾਰ ਨੇ ਰੱਦ ਕਰ ਲਈਆ ਤੇ ਸ਼ਾਇਦ ਇਹ ਜਿਹੜਾ ਰੈਲੀਆ ਜਿਹੜੀ ਹੋ ਰੱਖੀਤੀ ਜਾਏਗੀ ਹੁਣ ਸਗੋਂ ਤੁਹਾਨੂੰ ਵੱਧ ਚੜ ਕੇ ਜਿਹੜਾ ਇਹ ਆਉਣਾ ਚਾਹੀਦਾ ਸੋ ਇਨੀਆਂ ਬੇਨਤੀਆਂ ਕਰਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਖਿਮਾ ਦਾ ਅਰਦਾਸ ਕਹਾ ਬਲਾਉ ਫਤਿਹ ਵਾਹਿਗੁਰੂ ਜੀ ਕਾ ੴ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਦੀ ਫੋਟੋ ਬਈ ਧੰਨਵਾਦ ਸਾਰਾ ਪਰਚੀਗ ਆਇਆ ਧੰਨ ਅੰਡੀਆ ਨਿਊਜ਼